ਹਾਂਜੀ ਮੈਡਮ ਜੀ, ਅੱਜ ਕੀ ਬਣਨ ਲੱਗਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਜੋ, ਅੱਜ ਆਪਾਂ ਨਾਸ਼ਤਾ ਬਣਾਉਣਾ ਬੱਚਿਆਂ ਵਾਸਤੇ ਬਹੁਤ ਵਧੀਆ।
ਅੱਛਾ, ਠੀਕ ਆ।
ਹਾਂਜੀ।
ਇਹ ਕਿਹੜਾ ਨਾਸ਼ਤਾ?
ਇਹ ਆਪਾਂ ਬ੍ਰੈਡ ਆਂਡੇ ਦਾ ਬਣਾਉਣਾ ਨਾਸ਼ਤਾ, ਬਹੁਤ ਹੈਲਥੀ ਨਾਸ਼ਤਾ ਬੱਚਿਆਂ ਵਾਸਤੇ। ਛੁੱਟੀਆਂ ਹੋਈਆਂ ਬੱਚਿਆਂ ਨੂੰ, ਹੁਣ ਅਸੀਂ ਕਿਹਾ ਚਲੋ ਨਵਾਂ ਕੁਛ ਇਦਾਂ ਦਾ ਦੱਸਦੇ ਹਾਂ ਜਿਹੜਾ ਕਿ ਸੌਖਾ ਵੀ ਆ ਬਣਾਉਣਾ। ਕਈ ਵਾਰੀ ਤਾਂ ਮੰਮੀਆਂ ਨਾ ਇਦਾਂ ਆ ਵੀ ਸੋਚਦੀਆਂ ਕਿ ਕੁਛ ਨਹੀਂ ਬਣਾ ਕੇ ਦੇਣਾ ਬੱਚਿਆਂ ਨੂੰ, ਪਰੌਂਠੇ ਬਣਾ ਤੇ ਬਸ ਠੀਕ ਆ। ਪਰ ਬੱਚਿਆਂ ਨੂੰ ਚਾਹੀਦਾ ਹੁੰਦਾ ਕੁਛ ਸਪੈਸ਼ਲ, ਸਪੈਸ਼ਲ ਕੁਛ ਬਣਾ ਕੇ ਖਿਲਾਇਆ ਕਰੋ ਬੱਚਿਆਂ ਨੂੰ, ਹੈਲਥੀ ਨਾਸ਼ਤਾ। ਹਾਂਜੀ, ਆ ਜਾਓ ਆਪਾਂ ਬਣਾਈਏ ਹੁਣ ਨਾਸ਼ਤਾ। ਇਹਦੇ ਵਾਸਤੇ ਆਪਾਂ ਥੋੜਾ ਜਿਹਾ ਇਹਦੇ 'ਚ ਪਾਇਆ ਆ ਹਰੀ ਮਿਰਚ ਔਰ ਧਨੀਆ ਕੱਟ ਕੇ ਰੱਖਿਆ ਆ, ਦੇਖੋ ਨਾ ਬਰੀਕ ਬਰੀਕ ਕੱਟਿਆ ਹੋਇਆ ਵਿੱਚ ਮੈਂ। ਤਾਂ ਆਪਾਂ ਆਂਡੇ ਪਾਵਾਂਗੇ ਇਹਦੇ ਵਿੱਚ ਚਾਰ ਆਂਡੇ ਆਪਾਂ ਤੋੜ ਕੇ ਇਹਦੇ ਵਿੱਚ ਪਾ ਲੈਣੇ ਆ ਤੇ ਮਿਕਸ ਕਰਾਂਗੇ ਉਹ 'ਚ ਲੂਣ ਮਿਰਚ ਮਸਾਲਾ। ਬਾਹਲਾ ਕਰਾਰਾ ਨਹੀਂ ਬਣਾਉਣਾ ਆਪਾਂ, ਇਦਾਂ ਦਾ ਬਣਾਉਣਾ ਜਿਹੜਾ ਨਿਆਣੇ ਖਾ ਵੀ ਲੈਣ।
ਬੱਚਿਆਂ ਦੇ ਖਾਣ ਵਾਲਾ ਇਹ।
ਹਾਂਜੀ, ਬੱਚਿਆਂ ਦੇ ਖਾਣ ਵਾਲਾ, ਪਰ ਵੱਡੇ ਵੀ ਖਾ ਲੈਂਦੇ ਉੱਦਾਂ।
ਵੱਡੇ ਵੀ ਖਾ ਲੈਂਦੇ, ਬੱਚਿਆਂ ਦੇ ਬਹਾਨੇ ਨਾਲ ਵੱਡੇ ਵੀ ਖਾ ਜਾਂਦੇ ਆ।
ਵੱਡੇ ਵੀ ਖਾ ਸਕਦੇ, ਕੋਈ ਇਦਾਂ ਦੀ ਗੱਲ ਨਹੀਂ। ਬਹੁਤ ਸੌਖਾ ਬਣਾਉਣਾ, ਕਿਉਂਕਿ ਹੈ ਨਾ ਜਦੋਂ ਭੁੱਖ ਲੱਗੀ ਹੁੰਦੀ, ਕਾਹਲੀ ਕਾਹਲੀ ਆਟਾ ਗੁੰਨੋ, ਰੋਟੀਆਂ ਪਕਾਓ, ਕਦੀ ਕੁਛ ਕਦੀ ਕੁਛ, ਇਦਾਂ ਦੇ ਕੰਮ ਕਰਨ ਨਾਲੋਂ ਚੰਗਾ ਆ ਫਟਾਫਟ ਆਂਡੇ ਲਿਆਓ, ਮਿਕਸ ਕਰੋ ਲੂਣ ਮਿਰਚ ਮਸਾਲਾ ਤਾਂ ਬ੍ਰੈਡਾਂ ਦਾ ਫਟਾਫਟ ਬਣਾ ਦਿਓ ਨਾਸ਼ਤਾ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਲੂਣ ਮਿਰਚ ਮਸਾਲਾ। ਮਿਰਚ ਤਾਂ ਆਪਾਂ ਪਾ ਹੀ ਲਈ ਆ ਹਰੀ, ਹੈ ਨਾ। ਔਰ ਥੋੜਾ ਜਿਹਾ ਆਪਾਂ ਨਮਕ ਪਾਵਾਂਗੇ ਇਹਦੇ ਵਿੱਚ, ਥੋੜੀ ਜੀ ਹਲਦੀ ਵੀ ਪਾ ਦਿੰਨੇ ਆ। ਔਰ ਜ਼ਿਆਦਾ ਮਸਾਲੇ ਨਹੀਂ ਪਾਉਣੇ, ਥੋੜਾ ਜਿਹਾ ਹੀ ਪਾਉਣਾ ਬਸ ਮਸਾਲਾ। ਹੁਣ ਆਪਾਂ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ।
ਤੇ ਇਹਦੇ ਵਿੱਚ ਕੁਝ ਪਾਇਆ ਤਾਂ ਹੈ ਨਹੀਂ, ਪਿਆਜ਼ ਕੋਈ ਟਮਾਟਰ
ਨਹੀਂ, ਕੁਛ ਨਹੀਂ ਪਾਉਣਾ ਇਹਦੇ ਵਿੱਚ, ਆਪਾਂ ਸਿੰਪਲ ਆਂਡਿਆਂ ਨੂੰ ਹੀ ਮਿਕਸ ਕਰਨਾ ਆ ਬਸ।
ਅੱਛਾ ਅੱਛਾ।
ਇਹਦਾ ਲਿਕੁਇਡ ਇਹਦਾ ਬਣਾ ਕੇ ਤੇ ਇਹਦੇ ਵਿੱਚ ਆਪਾਂ ਡਿਪ ਕਰਕੇ ਤਾਂ ਆਪਾਂ ਬਣਾ ਲੈਣੇ ਆ।
ਅੱਛਾ, ਠੀਕ ਆ, ਬ੍ਰੈਡ ਡਿਪ ਕਰਨੇ ਇਹਦੇ।
ਹਾਂਜੀ ਹਾਂਜੀ। ਤੇ ਜੇ ਪਿਆਜ਼ ਤੁਸੀਂ ਖਾਣਾ ਆ, ਟਮਾਟਰ ਖਾਣਾ ਆ, ਤਾਂ ਉਹ ਕੱਟ ਕੇ ਤੁਸੀਂ ਉੱਪਰ ਨਾਲ ਖਾ ਸਕਦੇ ਆ ਵੱਖਰਾ।
ਉਹ ਲਾ ਸਕਦੇ ਆਪਾਂ।
ਹਾਂਜੀ, ਵਿੱਚ ਨਹੀਂ ਪਾਉਣਾ ਇਹਦੇ, ਕਿਉਂਕਿ ਜਦੋਂ ਇਹਨੂੰ ਪਕਾਉਣਾ ਨਾ ਆਪਾਂ ਤਵੇ ਤੇ, ਫਿਰ ਉਹ ਨਾਲ ਲੱਗਦੇ ਨਹੀਂ ਪਿਆਜ਼ ਤੇ ਨਾਲ ਟਮਾਟਰ ਰਹਿ ਜਾਂਦੇ ਵਿੱਚ ਹੀ।
ਠੀਕ ਹੈ ਜੀ।
ਉਹ ਤਾਂ ਫਿਰ ਭੁਰਜੀ ਬਣਾਓ ਤਾਂ ਫੇਰ ਪਾਓ, ਜਾਂ ਬਣਾਓ omlate. ਚੰਗੀ ਤਰ੍ਹਾਂ ਹੁਣ ਮਿਕਸ ਕਰ ਲਿਆ, ਦੇਖੋ ਆਪਾਂ ਇਦਾਂ ਪੂਰੀ ਤਰ੍ਹਾਂ ਮਿਕਸ ਹੋ ਗਿਆ ਹੁਣ ਮਸਾਲਾ ਸਾਰਾ।
ਇਹ ਆਪਾਂ ਤਵੇ ਤੇ ਫਰਾਈ ਕਰਨੇ ਹੈ ਨਾ ਬ੍ਰੈਡ?
ਹਾਂਜੀ, ਤਵੇ ਤੇ ਫਰਾਈ ਕਰਨੇ ਆ ਆਪਾਂ। ਇਹਨਾਂ ਨੂੰ ਕੱਟ ਲੈਣਾ ਹੁਣ, ਛੋਟੇ ਪੀਸਾਂ 'ਚ ਕੱਟ ਲੈਣਾ ਇਸ ਤਰ੍ਹਾਂ। ਹਾਂਜੀ, ਚਾਰ ਚਾਰ ਪੀਸ ਆਪਾਂ ਕਰ ਲੈਣੇ ਇਹਦੇ ਇਦਾਂ।
ਇਹ ਤਾਂ ਕੰਮ ਬਣ ਗਿਆ ਬੜੀ ਜਲਦੀ।
ਉਹ ਬਹੁਤ ਜਲਦੀ ਬਣ ਜਾਂਦਾ ਇੱਕਦਮ ਫਟਾਫਟ। ਭੁੱਖ ਲੱਗੀ ਹੁੰਦੀ ਜਦੋਂ ਨਿਆਣਿਆਂ ਨੂੰ ਤਾਂ ਫੇਰ ਤਾਂ ਫਟਾਫਟ ਬਣਾਉਣਾ ਚਾਹੀਦਾ। ਲਿਆਓ ਬਣਾਈਏ।
ਬਣਾਓ ਜੀ।
ਆਪਾਂ ਤੇਲ ਲਾ ਲਵਾਂਗੇ ਇਦਾਂ। ਆ ਦੇਖੋ ਨਾ, ਜ਼ਿਆਦਾ ਨਹੀਂ ਆਪਾਂ ਇਹਨੂੰ ਫਰਾਈ ਕਰਨਾ, ਬਸ ਮਾੜਾ ਮਾੜਾ ਤੇਲ ਲਾ ਦਿੱਤਾ। ਹੁਣ ਆਪਾਂ ਇਹਨੂੰ ਇਹਦੇ ਵਿੱਚ ਡਿਪ ਕਰਕੇ, ਬ੍ਰੈਡਾਂ ਨੂੰ ਇਸ ਤਰ੍ਹਾਂ ਡਿਪ ਕਰਕੇ,
ਇਸ ਤਰ੍ਹਾਂ ਡਿਪ ਕਰਕੇ ਤੇ ਇੱਥੇ ਰੱਖੀ ਜਾਣਾ।
ਇਹਦੇ ਵਿੱਚ ਰੱਖੀ ਜਾਣਾ ਇਦਾਂ। ਹਾਂਜੀ, ਇਹ ਆਪਾਂ ਤਿੰਨ ਚਾਰ ਪੀਸ ਆਪਾਂ ਇਕੱਠੇ ਰੱਖ ਸਕਦੇ ਇਦਾਂ।
ਇਸ ਤਰ੍ਹਾਂ ਰੱਖੀ ਜਾਣੇ ਆ ਇਹ ਨਾਲ ਨਾਲ ਸਲੋ ਗੈਸ ਤੇ ਆਪਣਾ ਰੱਖਿਆ ਹੋਇਆ ਤਵਾ, ਤੇ ਇਹਨੂੰ ਉੱਪਰ ਰੱਖੀ ਜਾਣਾ ਇੱਦਾਂ। ਇਹਨੇ ਹੌਲੀ ਹੌਲੀ ਪੱਕਣਾ ਆ, ਬਹੁਤ ਸੋਹਣਾ ਬਣ ਜਾਣਾ, ਫਿਰ ਕ੍ਰਿਸਪੀ ਜਿਹੇ ਹੋ ਜਾਣੇ।
ਇਹ ਤਾਂ ਬੜੇ ਵਧੀਆ ਬਣਨੇ ਆ।
ਵਧੀਆ ਵਧੀਆ ਟੇਸਟੀ, ਹਾਂਜੀ, ਟੇਸਟੀ ਟੇਸਟੀ। ਜਦੋਂ ਪ੍ਰਾਹੁਣੇ ਆਏ ਹੋਣ ਤਾਂ ਵੀ ਜੇ ਕੁਝ ਨਹੀਂ ਲੱਭਦਾ ਖਿਲਾਉਣ ਨੂੰ ਤਾਂ ਫਟਾਫਟ ਇਹੀ ਬਣਾ ਲਿਆ ਕਰੋ।
ਪ੍ਰਾਹੁਣੇ ਕਈ ਆਂਡੇ ਨਹੀਂ ਖਾਂਦੇ ਫੇਰ,
ਹਾਂ, ਫਿਰ ਨਹੀਂ ਖਾਂਦੇ ਜਿਹੜੇ, ਉਹਨਾਂ ਨੂੰ ਤਾਂ ਨਹੀਂ ਦੇ ਸਕਦੇ, ਪਰ ਜਿਹੜੇ ਖਾਂਦੇ ਉਹ ਤਾਂ ਖਾ ਲੈਣ।
ਪਰ ਕਈ ਪ੍ਰਾਹੁਣੇ ਇਦਾਂ ਦੇ ਵੀ ਹੈਗੇ ਜਿਹੜੇ ਆਪਦੇ ਘਰ ਨਹੀਂ ਆਂਡੇ ਖਾਂਦੇ, ਬਾਹਰ ਆਣ ਕੇ ਖਾ ਲੈਂਦੇ ਆ।
ਚਲੋ ਕੋਈ ਨਹੀਂ, ਜਿੱਦਾਂ ਦੇ ਵੀ ਪ੍ਰਾਹੁਣੇ ਹੈਗੇ ਠੀਕ ਆ। ਗੈਸ ਮਾੜਾ ਜਿਹਾ ਤੇਜ਼ ਕਰਦੇ ਹੁਣ ਆਪਾਂ। ਇਹਦੇ ਆਸੇ-ਪਾਸੇ ਹੁਣ ਥੋੜਾ ਥੋੜਾ ਤੇਲ ਇਦਾਂ ਪਾ ਦੇਵਾਂਗੇ। ਇਹਨੇ ਇਦਾਂ ਚਿਪਕਣਾ ਨਹੀਂ ਨਾਲ, ਬੜੇ ਆਰਾਮ ਨਾਲ ਹੀ ਇਹਨੇ ਇਦਾਂ ਪਲਟੀ ਹੋ ਜਾਣਾ। ਦੇਖੋ, ਬਣ ਗਿਆ ਨਾ ਮਿੰਟਾਂ ਦੇ ਵਿੱਚ।
ਓਏ ਹੋਏ ਹੋਏ ਹੋਏ, ਬਹੁਤ ਵਧੀਆ ਕਲਰ ਆਇਆ।
ਨਾਲੇ ਇਹ ਡੀਪ ਫਰਾਈ ਨਹੀਂ ਆਪਾਂ ਕਰਨਾ ਇਹਨੂੰ, ਤਵੇ ਤੇ ਇਹ ਬਣ ਜਾਂਦੇ ਬੜੇ ਵਧੀਆ।
ਦੇਖੋ ਜੀ ਕਿੰਨੇ ਵਧੀਆ ਲੱਗਦੇ ਆ, ਬਹੁਤ ਹੀ ਕਲਰਫੁਲ ਔਰ ਐਨ ਬਣ ਗਿਆ ਟੇਸਟੀ ਟੇਸਟੀ, ਬਣ ਵੀ ਦਬਾ ਦਬ ਗਿਆ।
ਟੇਸਟੀ ਟੇਸਟੀ ਆਮ। ਹਾਂਜੀ, ਬਣ ਵੀ ਦਵਾ ਦਵਾ ਗਿਆ। ਫਟਾਫਟ ਪਲੇਟ ਭਰ ਕੇ ਤੇ ਲੈ ਜਾਓ ਫਟਾਫਟ ਟੇਬਲ ਤੇ, ਖਾਓ ਫਟਾਫਟ।
ਟੇਬਲ ਤੇ ਖਾਓ ਦਬਾ ਦਬ।
ਸੌਸ ਲਾ ਲਓ ਜਾਂ ਚਟਨੀ ਹੈਗੀ ਤੇ ਚਟਨੀ ਲਾ ਲਓ। ਆਹ ਦੇਖੋ ਜੀ, ਆਹ ਲਓ ਜੀ, ਆਹ ਲਓ ਜੀ।
ਚਲੋ ਜੀ, ਚੱਕ ਵੀ ਲਿਆ ਮੈਡਮ ਜੀ ਨੇ। ਲਓ ਜੀ, ਸਾਡਾ ਨਾਸ਼ਤਾ ਹੋ ਗਿਆ ਤਿਆਰ ਤੇ ਬ੍ਰੈਡ ਵਿਦ ਐਗ, ਹਨਾ?
ਹਾਂਜੀ,
ਤੇ ਹੁਣ ਤੁਸੀਂ ਵੀ ਬਣਾ ਕੇ ਖਾਓ ਜ਼ਰੂਰ, ਬਹੁਤ ਸਵਾਦ ਬਣਦਾ।
ਬ੍ਰੈਡ ਵਿਦ ਐਗ।
ਤੇ ਮੈਡਮ ਜੀ ਨੇ 5 ਮਿੰਟ ਲਾਏ ਆ, 5 ਮਿੰਟਾਂ 'ਚ ਹੀ ਰੈਡੀ ਹੋ ਗਿਆ ਕੰਮ।
ਹਾਂਜੀ, ਬੜਾ ਸੌਖਾ ਬਣਾਉਣਾ,
ਹੁਣ ਆਪ ਵੀ ਖਾਓਗੇ?
ਆਪ ਵੀ ਖਾਣਾ ਹੀ ਪੈਣਾ ਹੁਣ ਜਦ ਬਣਾ ਲਿਆ। ਥੋੜਾ ਥੋੜਾ ਤਾਂ ਖਾਵਾਂਗੇ,
ਛੱਡ ਦਈਦਾ, ਕਦੇ ਕਦੇ ਛੱਡ ਦਈਦਾ ਹੁੰਦਾ ਵੀ ਨਹੀਂ।
ਥੋੜਾ ਥੋੜਾ ਖਾਵਾਂਗੇ, ਨਾਲ ਕੌਫੀ ਕੂਫੀ ਪੀਵਾਂਗੇ।
ਚਲੋ ਠੀਕ ਆ,
ਸਾਡੇ ਬ੍ਰੈਡ ਤਾਂ ਹੋ ਗਏ ਰੈਡੀ, ਅਸੀਂ ਤਾਂ ਹੁਣ ਖਾਵਾਂਗੇ, ਕੌਫੀ ਵੀ ਪੀਵਾਂਗੇ। ਤਾਂ ਤੁਸੀਂ ਸਾਡੀ ਵੀਡੀਓ ਦੇਖਦੇ ਦੇਖਦੇ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਕਮੈਂਟ ਵੀ ਕਰਿਆ ਕਰੋ। ਤੇ ਜਿਹੜੇ ਬੰਦਿਆਂ ਨੇ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ, ਉਹ ਸਬਸਕ੍ਰਾਈਬ ਵੀ ਕਰ ਲੈਣ ਸਾਡਾ ਚੈਨਲ, ਤਾਂ ਕਿ ਅਸੀਂ ਹੋਰ ਨਵੀਆਂ ਵੀਡੀਓ ਲੈ ਕੇ ਤੁਹਾਡੇ ਘਰ ਆ ਸਕੀਏ।
ਸਬਸਕ੍ਰਾਈਬ ਵੀ ਕਰਿਆ ਕਰੋ।
ਚੰਗਾ ਜੀ, ਫੇਰ ਮਿਲਾਂਗੇ ਅਗਲੀ ਵੀਡੀਓ 'ਚ।
ਬਿਲਕੁਲ, ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।